ਦੋਸਤੋ, ਏਅਰਲਾਈਨ ਦੇ ਬਿਜ਼ਨਸ ਵਿੱਚ ਵਿਜੇ ਮਾਲਿਆ ਦੀ ਕਿੰਗਫਿਸ਼ਰ ਹੀ ਨਹੀਂ ਡੁੱਬੀ, ਕੈਨੇਡਾ ਦੀਆਂ ਵੀ ਬਹੁਤ ਸਾਰੀਆਂ ਏਅਰਲਾਈਨਜ਼ ਜਿਹੜੀਆਂ ਕਿ ਡੁੱਬ ਚੁੱਕੀਆਂ ਨੇ, ਜਿਹੜੀਆਂ ਦੋ ਹਜ਼ਾਰ ਸਨ ਤੋਂ ਸ਼ੁਰੂ ਹੋਈਆਂ ਸੀ, ਸਿਰਫ ਦੋ ਚਾਰ ਸਾਲ ਹੀ ਸਰਵਾਈਵ ਕਰ ਸਕੀਆਂ। ਇਹੋ ਜਿਹੀਆਂ ਏਅਰਲਾਈਨਾਂ ਜਿਹੜੀਆਂ ਬਹੁਤ ਡੁੱਬ ਚੁੱਕੀਆਂ ਨੇ, ਉਹਨਾਂ ਦੇ ਵਿੱਚ ਸਭ ਤੋਂ ਵ- ਪਹਿਲਾ ਨੰਬਰ ਆਉਂਦਾ ਰੂਟਸ ਏਅਰ ਦਾ, ਜਿਹੜੀ ਕਿ ਰੂਟਸ ਕੱਪੜਿਆਂ ਦੀ ਕੰਪਨੀ ਆ ਕੈਨੇਡਾ ਦੇ ਵਿੱਚ, ਕਲੋਥਿੰਗ ਬ੍ਰਾਂਡ ਆ। ਇਹ ਦੋ ਹਜ਼ਾਰ ਇੱਕ ਦੇ ਵਿੱਚ ਇਹਨਾਂ ਨੇ ਆਪਦੀ ਏਅਰਲਾਈਨ ਸ਼ੁਰੂ ਕੀਤੀ ਸੀ, ਜਿਹੜੀ ਕਿ ਦੋ ਮਹੀਨਿਆਂ ਦੇ ਵਿੱਚ ਬੰਦ ਹੋ ਗਈ। ਦੂਜੇ ਨੰਬਰ ਤੇ air Canada ਦੀ ਹੀ ਸਬਸਿਡਰੀ air Canada tango ਨਾਮ ਦੀ ਏਅਰਲਾਈਨ ਸਿਰਫ ਤਿੰਨ ਸਾਲ ਚੱਲ ਸਕੀ। ਇਹ ਦੋ ਹਜ਼ਾਰ ਇੱਕ ਦੇ ਵਿੱਚ air Canada tango ਸ਼ੁਰੂ ਹੋਈ ਸੀ, ਦੋ ਹਜ਼ਾਰ ਚਾਰ ਦੇ ਵਿੱਚ ਡੱਬਾ ਗੋਲ ਹੋ ਗਿਆ ਇਹਨਾਂ ਦਾ। ਉਸ ਤੋਂ ਬਾਅਦ can jet ਨਾਮ ਦੀ ਜਿਹੜੀ ਏਅਰਲਾਈਨ ਸ਼ੁਰੂ ਹੋਈ ਸੀ ਦੋ ਹਜ਼ਾਰ ਇੱਕ ਦੇ ਵਿੱਚ ਮਈ ਮੰਥ ਦੇ ਵਿੱਚ, ਇਹ ਵੀ ਬੈਂਕਰਪਸੀ ਕਰ ਗਈ ਦੋ ਹਜ਼ਾਰ ਛੇ ਦੇ ਵਿੱਚ। ਐਂਡ ਇੱਕ ਜੈਟਸ ਗੋ ਨਾਮ ਦੀ ਏਅਰਲਾਈਨ ਦੋ ਹਜ਼ਾਰ ਦੋ ਦੇ ਵਿੱਚ ਲਾਂਚ ਹੋਈ ਤੇ ਦੋ ਹਜ਼ਾਰ ਪੰਜ ਦੇ ਵਿੱਚ ਬੈਂਕਰਪਸੀ ਕਰ ਗਈ। ਉਸ ਤੋਂ ਬਾਅਦ ਜ਼ਿਪ Z I P ਨਾਮ ਦੀ ਏਅਰਲਾਈਨ ਦੋ ਹਜ਼ਾਰ ਦੋ ਦੇ ਵਿੱਚ ਸ਼ੁਰੂ ਹੋਈ ਤੇ ਦੋ ਹਜ਼ਾਰ ਚਾਰ ਦੇ ਵਿੱਚ ਬੰਦ ਕਰ ਦਿੱਤੀ। ਇੱਕ ਸਵੂਪ ਨਾਮ ਦੀ ਜਿਹੜੀ ਏਅਰਲਾਈਨ ਸੀਗੀ, ਕਾਫੀ ਫੇਮਸ ਸੀਗੀ, ਇਹ ਵੀ ਲਾਸਟ ਸਾਲ ਦੋ ਹਜ਼ਾਰ ਤੇਈ ਅਕਤੂਬਰ ਦੇ ਵਿੱਚ ਸਵੂਪ ਏਅਰਲਾਈਨ ਵੈਸਟ ਜੈਟ ਨੂੰ ਵੇਚ ਦਿੱਤੀ ਗਈ, ਯਾਨੀ ਕਿ ਸਵੂਪ ਹੁਣ ਅਕਵਾਇਰ ਕਰ ਲਈ ਆ ਵੈਸਟ ਜੈਟ ਨੇ। ਸਵੂਪ ਦੀ ਕੋਈ ਏਅਰਲਾਈਨ, ਕੋਈ ਫਲਾਈਟ ਨਹੀਂ ਚੱਲਦੀ। ਹੁਣ ਪਿੱਛੇ ਜੇ ਲਾਈਨਐਕਸ ਨੇ ਵੀ ਆਪਰੇਸ਼ਨ ਬੰਦ ਕੀਤਾ ਪਿਛਲੇ ਮੰਡੇ ਨੂੰ। ਲਾਈਨਐਕਸ ਜਿਹੜੀ ਏਅਰਲਾਈਨ ਸੀਗੀ ਕੈਨੇਡਾ ਦੀ, ਉਹਨੇ ਵੀ ਕ੍ਰੈਡਿਟ ਪ੍ਰੋਟੈਕਸ਼ਨ ਅਪਲਾਈ ਕਰ ਦਿੱਤੀ। ਯਾਨੀ ਕਿ ਆਪਾਂ ਦੇਖ ਸਕਦੇ ਹਾਂ, ਬਹੁਤ ਸਾਰੀਆਂ ਏਅਰਲਾਈਨਸ ਜਿਹੜੀ ਕੈਨੇਡਾ ਦੇ ਵਿੱਚ ਵੀ ਫੇਲ ਹੋ ਗਈਆਂ ਤੇ ਇਹ ਸਿਰਫ ਵਿਜੇ ਮਾਲਿਆ ਦੀ ਕਿੰਗਫਿਸ਼ਰ ਨਹੀਂ ਜਿਹੜੀ ਫੇਲ ਹੋਈ ਆ, ਕੈਨੇਡਾ ਦੇ ਵਿੱਚ ਵੀ ਬਹੁਤ ਸਾਰੀਆਂ ਏਅਰਲਾਈਨਸ ਨੇ ਜਿਹੜੀਆਂ ਫੇਲ ਹੋ ਚੁੱਕੀਆਂ ਨੇ।